ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਸ਼ਮਾ ਤੇ ਅੱਜ ਤੁਹਾਡੇ ਲਈ ਲੈ ਕੇ ਆਈ ਹਾਂ ਇੱਕ ਅਨੋਖੀ ਤੇ ਜਾਦੂਮਈ ਰੂਸੀ ਕਹਾਣੀ ਡੱਡੂ ਜ਼ਾਰ-ਜ਼ਾਦੀ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਕਿਸਮਤ ਕਦੇ-ਕਦੇ ਸਭ ਤੋਂ ਅਜੀਬ ਰੂਪ ਵਿੱਚ ਸਾਡੇ ਸਾਹਮਣੇ ਆਉਂਦੀ ਹੈ। ਆਓ ਸੁਣਦੇ ਹਾਂ। ਬੜੇ ਚਿਰਾਂ ਦੀ ਗੱਲ ਹੈ, ਇੱਕ ਰਾਜਾ ਹੁੰਦਾ ਸੀ, ਉਹਦੇ ਤਿੰਨ ਪੁੱਤ ਸੀ। ਜਦੋਂ ਉਹਦੇ ਪੁੱਤ ਵੱਡੇ ਹੋਏ ਤਾਂ ਇੱਕ ਦਿਨ ਰਾਜੇ ਨੇ ਕਿਹਾ, ਆਪਣੇ ਕੋਲ ਬੁਲਾਇਆ, ਮੇਰੇ ਪਿਆਰੇ ਬੱਚਿਓ, ਹੁਣ ਮੈਂ ਬੁੱਢਾ ਹੋ ਗਿਆ, ਮੈਂ ਚਾਹੁੰਦਾ ਕਿ ਤੁਹਾਡੇ ਵਿਆਹ ਕੀਤੇ ਜਾਣ। ਅਤੇ ਉਹਨਾਂ ਨੇ ਤਿੰਨਾਂ ਪੁੱਤਰਾਂ ਨੂੰ ਕਿਹਾ ਵੀ ਤੁਸੀਂ ਆਹ ਲਓ ਤੀਰ ਲਓ, ਤਿੰਨੇ ਜਾਣੇ ਖੁੱਲ੍ਹੇ ਮੈਦਾਨ 'ਚ ਜਾ ਕੇ ਤੀਰ ਛੱਡੋ। ਜਿਹੜੀ ਦਿਸ਼ਾ ਵਿੱਚ ਤੁਹਾਡਾ ਤੀਰ ਜਾਵੇਗਾ, ਉੱਥੇ ਹੀ ਤੁਹਾਡੇ ਆ ਹੋਣ ਵਾਲਾ ਤੁਹਾਡਾ ਭਵਿੱਖ, ਯਾਨੀ ਕਿ ਤੁਹਾਡੀਆਂ ਵਹੁਟੀਆਂ ਤੁਹਾਨੂੰ ਮਿਲ ਜਾਣਗੀਆਂ। ਪੁੱਤਰਾਂ ਨੇ ਪਿਓ ਸਾਹਮਣੇ ਸੀਸ ਨਿਵਾਇਆ ਅਤੇ ਇੱਕ ਇੱਕ ਤੀਰ ਫੜ ਕੇ ਖੁੱਲ੍ਹੇ ਮੈਦਾਨ ਵਿੱਚ ਛੱਡਿਆ। ਸਭ ਤੋਂ ਵੱਡੇ ਪੁੱਤ ਦਾ ਤੀਰ ਇੱਕ ਜਗੀਰਦਾਰ ਦੇ ਵਿਹੜੇ 'ਚ ਡਿੱਗਿਆ, ਉਹਦੀ ਧੀ ਨਾਲ ਉਸ ਦਾ ਵਿਆਹ ਹੋ ਗਿਆ। ਦੂਸਰੇ ਪੁੱਤ ਦਾ ਤੀਰ ਇੱਕ ਬਖਤਾਵਰ ਵਪਾਰੀ ਦੇ ਘਰੇ ਡਿੱਗਿਆ, ਉਸ ਨਾਲ ਉਸ ਦੀ ਲੜਕੀ ਨਾਲ ਉਸ ਦਾ ਵਿਆਹ ਹੋ ਗਿਆ। ਅਤੇ ਤੀਸਰੇ ਪੁੱਤਰ, ਸਭ ਤੋਂ ਛੋਟੇ ਪੁੱਤਰ ਦਾ, ਈਵਾਨ ਦਾ ਤੀਰ ਜਿਹੜਾ ਹੈਗਾ ਉਹ ਉੱਪਰ ਨੂੰ ਚਲਾ ਗਿਆ ਅਤੇ ਈਵਾਨ ਉਸ ਦੇ ਮਗਰ ਮਗਰ ਉਸ ਨੂੰ ਤੀਰ ਨੂੰ ਲੱਭਦਾ ਲੱਭਦਾ ਅੱਗੇ ਚਲਾ ਗਿਆ, ਤੁਰਦਾ ਗਿਆ, ਤੁਰਦਾ ਗਿਆ, ਇੱਕ ਦਲਦਲ ਕੋਲ ਪਹੁੰਚਿਆ। ਦੇਖਿਆ ਤਾਂ ਇੱਕ ਡੱਡੀ ਆਪਣੇ ਮੂੰਹ ਵਿੱਚ ਤੀਰ ਪਾਈ ਬੈਠੀ ਸੀ। ਤਾਂ ਈਵਾਨ ਨੇ ਕਿਹਾ, ਡੱਡੀਏ ਡੱਡੀਏ, ਮੇਰਾ ਤੀਰ ਮੈਨੂੰ ਵਾਪਸ ਦੇ। ਡੱਡੀ ਕਹਿੰਦੀ, ਤੀਰ ਤਾਂ ਮੈਂ ਤੈਨੂੰ ਵਾਪਸ ਦੇਵਾਂਗੀ, ਪਰ ਤੈਨੂੰ ਮੇਰੇ ਨਾਲ ਵਿਆਹ ਕਰਨਾ ਪਊਗਾ। ਤਾਂ ਈਵਾਨ ਨੂੰ ਨਿੰਮੋਝੂਣਾ ਜਿਹਾ ਹੋ ਗਿਆ, ਉਸਨੂੰ ਡੱਡੀ ਨਾਲ ਵਿਆਹ ਕਰਨਾ ਹੀ ਪੈਣਾ ਸੀ। ਡੱਡੀ ਨੂੰ ਲੈ ਕੇ ਘਰ ਆ ਗਿਆ। ਕੁਝ ਚਿਰ ਤਾਂ ਲੰਘ ਗਿਆ ਤਾਂ ਜ਼ਾਰ ਦੇ ਆਪਣੇ ਜ਼ਾਰ ਨੇ ਆਪਣੇ ਪੁੱਤਰਾਂ ਨੂੰ ਆਪਦੇ ਕੋਲ ਬੁਲਾਇਆ। ਕਹਿੰਦਾ, ਮੈਂ ਵੇਖਣਾ ਚਾਹੁੰਦਾ ਵੀ ਤਿੰਨਾਂ ਵਹੁਟੀਆਂ ਵਿੱਚੋਂ ਸਭ ਤੋਂ ਸਿਆਣੀ ਵਹੁਟੀ ਕਿਹੜੀ ਹੈ ਅਤੇ ਤਿੰਨੇ ਵਹੁਟੀਆਂ ਮੇਰੇ ਲਈ ਇੱਕ ਖਾਸ ਕਿਸਮ ਦੀ ਕਮੀਜ਼ ਬਣਾਉਣਗੀਆਂ, ਤਾਂ ਦੇਖਦੇ ਹਾਂ ਕੌਣ ਵਧੀਆ ਬਣਾਉਂਦੀ ਹੈ। ਈਵਾਨ ਘਰੇ ਗਿਆ, ਚੁੱਪ ਕਰਕੇ ਬੈਠ ਗਿਆ, ਨੀ ਸਿਰ ਨੀਵਾਂ ਕਰਕੇ। ਡੱਡੀ ਟਪੂਸੀਆਂ ਮਾਰਦੀ ਆਈ, ਪੁੱਛਿਆ, ਕਿਉਂ ਤੂੰ ਇਸ ਤਰ੍ਹਾਂ ਬੈਠਾ ਹੈ? ਈਵਾਨ ਕਹਿੰਦਾ ਵੀ ਪਿਤਾ ਜੀ ਨੇ ਹੁਕਮ ਦਿੱਤਾ ਕਿ ਕੱਲ੍ਹ ਸਵੇਰੇ ਮੈਨੂੰ ਇੱਕ ਕਮੀਜ਼ ਬਣਾਉਣੀ ਬਣਾ ਕੇ ਦਿੱਤੀ ਜਾਵੇ। ਈਵਾਨ ਨੂੰ ਡੱਡੀ ਨੇ ਕਿਹਾ, ਤੂੰ ਦਿਲ ਦੁਖੀ ਨਾ ਕਰ, ਚੁੱਪ ਕਰਕੇ ਆਰਾਮ ਨਾਲ ਸੌਂ ਜਾ ਅਤੇ ਸਵੇਰੇ ਤੈਨੂੰ ਇੱਕ ਕਮੀਜ਼ ਮਿਲ ਜੂਗੀ। ਤਾਂ ਜਦੋਂ ਉਹ ਸੌਂ ਗਿਆ ਤਾਂ ਡੱਡੀ ਚਤਰ ਸੁਜਾਨ ਵਸਲੀਸਾ ਬਣ ਗਈ। ਐਸੀ ਮੁਟਿਆਰ ਨਾ ਇਹੋ ਜਿਹੀ ਏਡੀ ਸੋਹਣੀ ਕੋਈ ਹੋਣੀ ਹੈ। ਉਹਨੇ ਆਪਦੀਆਂ ਬਾਂਦੀਆਂ ਨੂੰ ਕਿਹਾ, ਛੇਤੀ ਛੇਤੀ ਕੰਮ ਸ਼ੁਰੂ ਕਰੋ, ਸਵੇਰ ਤੱਕ ਮੈਨੂੰ ਇੱਕ ਪਿਤਾ ਜੀ ਦੇ ਪਾਉਣ ਯੋਗ ਕਮੀਜ਼ ਚਾਹੀਦੀ ਹੈ। ਸਵੇਰੇ ਜਦੋਂ ਜ ਈਵਾਨ ਜਾਗਿਆ ਤਾਂ ਫਰਸ਼ 'ਤੇ ਟਪੂਸੀਆਂ ਮਾਰਦੀ ਡੱਡੀ ਆਈ। ਉਹਨੇ ਤੌਲੀਏ ਦੇ ਵਿੱਚ, ਇੱਕ ਸੁੰਦਰ ਤੌਲੀਏ ਦੇ ਵਿੱਚ ਕਮੀਜ਼ ਲਪੇਟੀ ਪਈ ਸੀ। ਤਾਂ ਈਵਾਨ ਬਹੁਤ ਖੁਸ਼ ਹੋ ਗਿਆ। ਪਿਤਾ ਜੀ ਕੋਲੇ ਤਿੰਨੇ ਪੁੱਤਰ ਗਏ ਤਾਂ ਉਸਨੇ ਕਿਹਾ, ਪਹਿਲੇ ਪੁੱਤਰ ਦੀ ਕਮੀਜ਼ ਬਹੂ ਦੀ ਕਮੀਜ਼ ਬਣੀ ਹੋਈ ਦੇਖ ਕੇ ਕਹਿੰਦਾ, ਇਹ ਤਾਂ ਗਰੀਬ ਕਿਸਾਨ ਦੇ ਪਾਉਣ ਵਾਲੀ ਹੈ। ਅਤੇ ਦੂਸਰੇ ਵਿਚਾਲੜੇ ਪੁੱਤਰ ਦੀ ਕਮੀਜ਼ ਪੇਸ਼ ਕੀਤੀ ਗਈ ਤਾਂ ਕਹਿੰਦਾ, ਇਹ ਤਾਂ ਗੁਸਲਖਾਨੇ ਵਿੱਚ ਪੋਚਾ ਲਾਉਣ ਵਾਸਤੇ ਠੀਕ ਰਹੂਗੀ। ਅਤੇ ਤੀਸਰੇ ਪੁੱਤਰ ਈਵਾਨ ਦੀ ਜਦੋਂ ਉਹਨਾਂ ਨੇ ਕਮੀਜ਼ ਪੇਸ਼ ਕੀਤੀ ਤਾਂ ਉਹਦੇ ਉੱਤੇ ਤਿੱਲੇ ਨਾਲ ਜੜੀ ਬਹੁਤ ਸੋਹਣੀ ਕਢਾਈ ਕੀਤੀ ਹੋਈ ਸੀ। ਜ਼ਾਰ ਬਹੁਤ ਖੁਸ਼ ਹੋਇਆ, ਕਹਿੰਦਾ, ਇਹੋ ਜਿਹੀ ਕਮੀਜ਼ ਤਾਂ ਦਿਨ ਤਿਉਹਾਰ ਨੂੰ ਪਾਉਣੀ ਚਾਹੀਦੀ ਹੈ। ਦੋਵੇਂ ਵੱਡੇ ਭਰਾ ਉਹਦੇ ਘਰੇ ਚਲੇ ਗਏ, ਆਪਸ ਵਿੱਚ ਗੱਲਾਂ ਕਰਨ ਲੱਗ ਗਏ। ਹੁਣ ਜਿਹੜੇ ਹੈਗੇ ਆ ਉਹ ਈਵਾਨ ਦੀ ਵਹੁਟੀ 'ਤੇ ਉਹਨਾਂ ਦੀ ਮੈਲੀ ਅੱਖ ਹੋ ਗਈ ਅਤੇ ਬਹੂਆਂ ਵੀ ਉਹਨੂੰ ਪਸੰਦ ਨਹੀਂ ਸੀ ਕਰਦੀਆਂ। ਤਾਂ ਹੁਣ ਉਹਨੇ ਦੂਸਰਾ ਕੰਮ ਦਿੱਤਾ ਰਾਜੇ ਨੇ ਅਤੇ ਵੀ ਮੈਨੂੰ ਨਾ ਹੁਣ ਸਭ ਤੋਂ ਵਧੀਆ ਖਾਣਾ ਪਕਾ ਕੇ ਮੇਰੇ ਵਾਸਤੇ ਲਿਆਉਣਾ, ਜਿਹੜੀ ਵਹੁਟੀ ਜ਼ਿਆਦਾ ਵਧੀਆ ਖਾਣਾ ਬਣਾਊਗੀ।
ਤਾਂ ਉਹ ਦੋਨੇ ਵੱਡੀਆਂ ਭਰਜਾਈਆਂ ਤਾਂ ਸੋਚਦੀਆਂ ਵੀ ਇਹਨੇ ਸਭ ਤੋਂ ਵਧੀਆ ਕਮੀਜ਼ ਬਣਾਈ ਸੀ, ਹੁਣ ਖਾਣਾ ਵੀ ਇਹੀ ਵਧੀਆ ਬਣਾਊਗੀ, ਦੇਖਦੇ ਹਾਂ ਕਿਵੇਂ ਖਾਣਾ ਬਣਾਉਂਦੀ ਆ। ਉਹਨੇ ਆਪਦੀ ਇੱਕ ਨੌਕਰਾਣੀ ਨੂੰ ਦੇਖਣ ਵਾਸਤੇ ਭੇਜਤਾ ਕਿਵੇਂ ਕਰਦੀ ਹੈ। ਤਾਂ ਉਹ ਡੱਡੀ ਨੂੰ ਪਤਾ ਲੱਗ ਗਿਆ। ਡੱਡੀ ਨੇ ਜਾਣ ਬੁੱਝ ਕੇ ਗੁੰਨਿਆ ਹੋਇਆ ਆਟਾ, ਕੱਚਾ ਆਟਾ ਤੰਦੂਰ 'ਚ ਸਿੱਟ ਦਿੱਤਾ ਅਤੇ ਨੌਕਰਾਣੀ ਨੇ ਜਾ ਕੇ ਦੱਸਤਾ ਵੀ ਡੱਡੀ ਨੇ ਤਾਂ ਕੱਚਾ ਆਟਾ ਗੁੰਨਿਆ ਹੋਇਆ ਤੰਦੂਰ 'ਚ ਸਿੱਟਿਆ। ਅਤੇ ਜਦੋਂ ਖਾਣਾ ਪੇਸ਼ ਕੀਤਾ ਗਿਆ ਤਾਂ ਡੱਡੀ ਦਾ ਬਣਿਆ ਹੋਇਆ ਖਾਣਾ ਦੇਖ ਕੇ ਜ਼ਾਰ ਖੁਸ਼ ਹੋ ਗਿਆ, ਉਹਨਾਂ ਦਾ ਕੱਚਾ ਖਾਣਾ ਸੀਗਾ। ਅਤੇ ਹੁਣ ਤੀਸਰਾ ਕੰਮ ਜਿਹੜਾ ਸੀਗਾ, ਹੁਣ ਉਹਨੇ ਦਿੱਤਾ ਉਹਨਾਂ ਨੂੰ ਵੀ ਆਪਾਂ ਪਾਰਟੀ ਰੱਖਦੇ ਹਾਂ, ਅਤੇ ਇਹ ਪਾਰਟੀ ਦੇ ਵਿੱਚ ਤਿੰਨੇ ਬਹੂਆਂ ਨੂੰ ਬੁਲਾਇਆ ਗਿਆ। ਸਭ ਤੋਂ ਵੱਡੇ ਪੁੱਤਰ ਦੀ ਬਹੂ ਨੇ ਵੀ ਬਹੁਤ ਸੋਹਣਾ ਡਾਂਸ ਕੀਤਾ, ਦੋਨੇ ਹੱਸ ਹੱਸ ਕੇ ਨੱਚ ਰਹੇ ਸੀ। ਵਿਚਾਲੜਾ ਪੁੱਤਰ ਵੀ ਬਹੁਤ ਸੋਹਣਾ ਆਪਦੀ ਪਤਨੀ ਨਾਲ ਹੱਸ ਹੱਸ ਕੇ ਨੱਚ ਰਿਹਾ ਸੀ, ਪਰ ਇਵਾਨ ਚੁੱਪ ਕੀਤਾ ਖੜ੍ਹਾ ਸੀਗਾ। ਹੈਂ ਉਹ ਉਹ ਕਿਉਂਕਿ ਉਹ ਡੱਡੀ ਨਾਲ ਕਿਵੇਂ ਨੱਚਦਾ। ਤਾਂ ਹੌਲੀ ਜਿਹੀ ਇੱਕ ਦਿਨ ਦਗੜ ਦਗੜ ਦੀ ਆਵਾਜ਼ ਆਈ ਤਾਂ ਸਾਰੇ ਜਾਣੇ ਦੇਖਣ ਲੱਗੇ ਵੀ ਇਹ ਕੀ ਹੋ ਰਿਹਾ, ਕੀ ਕਾਹਦੀ ਆਵਾਜ਼ ਆਈ ਹੈ। ਤਾਂ ਇੱਕ ਬਹੁਤ ਹੀ ਸੁੰਦਰ ਪਾਲਕੀ ਦੇ ਵਿੱਚੋਂ ਇੱਕ ਰਾਜਕੁਮਾਰੀ ਨਿਕਲੀ। ਹੈਂ ਉਸ ਨੇ ਆ ਕੇ ਦੱਸਿਆ ਵੀ ਮੈਂ ਸ਼ਹਿਜ਼ਾਦੀ ਹਾਂ, ਇਹਦੀ ਪਤਨੀ ਹਾਂ। ਤਾਂ ਫਿਰ ਜਦੋਂ ਸਾਰਿਆਂ ਨੇ ਦੇਖਿਆ ਵੀ ਐਡੀ ਸੋਹਣੀ ਸ਼ਹਿਜ਼ਾਦੀ, ਇਹੋ ਜਿਹੀ ਕੋਈ ਹੋ ਨਹੀਂ ਸਕਦੀ ਸੀ। ਉਹਨੇ ਬਹੁਤ ਖੂਬਸੂਰਤ ਡਾਂਸ ਇਵਾਨ ਦੇ ਨਾਲ ਕੀਤਾ ਅਤੇ ਜਦੋਂ ਖਾਣਾ ਖਾ ਰਹੇ ਸੀ ਤਾਂ ਉਹਨੇ ਜਦੋਂ ਸ਼ਰਾਬ ਪੀਤੀ ਤਾਂ ਦੋ ਤੁਪਕੇ ਆਪਦੀ ਖੱਬੀ ਬਾਂਹ ਵਿੱਚ ਪਾ ਲਏ। ਅਤੇ ਜਦੋਂ ਉਹ ਖਾਣਾ ਖਾਧਾ ਤਾਂ ਉਹਦੀਆਂ ਹੱਡੀਆਂ ਜਿਹੜੀਆਂ ਮੀਟ ਦੀਆਂ ਖ ਸੱਜੀ ਬਾਂਹ ਵਿੱਚ ਹੱਡੀਆਂ ਪਾ ਲਈਆਂ। ਤਾਂ ਹੁਣ ਉਹਨਾਂ ਭਰਜਾਈਆਂ ਦੇਖਦੀਆਂ ਰਹੀਆਂ, ਉਹਨਾਂ ਨੇ ਵੀ ਉਹਦੀ ਨਕਲ ਕੀਤੀ। ਜਦੋਂ ਡਾਂਸ ਸ਼ੁਰੂ ਹੋਇਆ ਤਾਂ ਜਦੋਂ ਦੋਨਾਂ ਭਰਜਾਈਆਂ ਦੀਆਂ ਜਦੋਂ ਉਹਨਾਂ ਨੇ ਬਾਹਾਂ ਲਹਿਰਾਈਆਂ, ਤਾਂ ਜਦੋਂ ਸੱਜੀ ਬਾਂਹ ਲਹਿਰਾਈ ਤਾਂ ਸ਼ਰਾਬ ਦੇ ਤੁਪਕੇ ਸਾਰੇ ਮਹਿਮਾਨਾਂ 'ਤੇ ਡਿੱਗ ਪਏ। ਖੱਬੀ ਬਾਂਹ ਲਹਿਰਾਈ ਤਾਂ ਹੱਡੀਆਂ ਸਾਰੇ ਕਿਤੇ ਬਿਖਰ ਗਈਆਂ। ਇੱਕ ਹੱਡੀ ਜ਼ਾਰ ਦੀ ਅੱਖ 'ਚ ਵੀ ਲੱਗੀ, ਰਾਜੇ ਦੀ ਅੱਖ 'ਚ ਵੀ ਲੱਗੀ, ਬਹੁਤ ਗੁੱਸਾ ਹੋਇਆ। ਅਤੇ ਫਿਰ ਡਾਂਸ ਕਰਨ ਤੋਂ ਬਾਅਦ ਸਾਰੇ ਆਪੋ ਆਪਣੇ ਘਰੇ ਜਾਣ ਲੱਗੇ ਤਾਂ ਇਵਾਨ ਪਹਿਲਾਂ ਹੀ ਘਰ ਪਹੁੰਚ ਗਿਆ। ਉਹਨੇ ਜਾ ਕੇ ਦੇਖਿਆ ਤਾਂ ਉੱਥੇ ਡੱਡੂ ਦੀ ਖੱਲ ਪਈ ਸੀਗੀ। ਉਹਨੇ ਬਿਨਾਂ ਸੋਚੇ ਸਮਝੇ ਉਹਨੇ ਕਿਹਾ ਵੀ ਇਹ ਮੇਰੀ ਪਤਨੀ ਦੀ ਖੱਲ ਹੈ, ਹੁਣ ਤੋਂ ਰਾਜਕੁਮਾਰੀ ਬਣ ਗਈ ਹੈ, ਤਾਂ ਇਹ ਮੈਂ ਤੰਦੂਰ 'ਚ ਸੁੱਟਦਾ। ਉਹਨੇ ਤੰਦੂਰ 'ਚ ਸਿੱਟ ਕੇ ਖੱਲ ਸਾੜ ਦਿੱਤੀ। ਇੰਨੇ ਨੂੰ ਜਦੋਂ ਡੱਡੀ ਜਿਹੜੀ ਰਾਜਕੁਮਾਰੀ ਬਣੀ ਹੋਈ ਸੀ ਵਾਪਸ ਆਈ, ਉਹਨੇ ਦੇਖਿਆ ਵੀ ਮੇਰੀ ਹੁਣ ਖੱਲ ਨਹੀਂ, ਹੁਣ ਮੈਂ ਡੱਡੀ ਨਹੀਂ ਬਣ ਸਕਦੀ। ਉਹ ਇਵਾਨ ਨੂੰ ਗੁੱਸਾ ਹੋਈ, ਕਹਿੰਦੀ ਇਵਾਨ ਇਹ ਕੀ ਕਰਤਾ, ਜੇ ਤੂੰ ਕੁਝ ਦਿਨ ਹੋਰ ਉਡੀਕ ਲੈਂਦਾ ਤਾਂ ਮੈਂ ਹਮੇਸ਼ਾ ਲਈ ਤੇਰੇ ਕੋਲ ਰਹਿ ਜਾਂਦੀ, ਪਰ ਹੁਣ ਮੈਂ ਮੈਨੂੰ ਤੇਰੇ ਕੋਲ ਜਾਣਾ ਪਊਗਾ। ਅਲਵਿਦਾ ਕਹਿ ਕੇ ਉਹ ਤਾਂ ਇੱਕ ਸਲੇਟੀ ਰੰਗ ਦੀ ਕੋਇਲ ਬਣ ਗਈ ਅਤੇ ਉੱਡ ਗਈ। ਇਵਾਨ ਕਿੰਨਾ ਹੀ ਚਿਰ ਡੁਸਕਦਾ ਜਿਹਾ ਰਿਹਾ ਅਤੇ ਫਿਰ ਉਹ ਸੀਸ ਨਿਵਾ ਕੇ ਆਪਦੀ ਵਹੁਟੀ ਨੂੰ ਲੱਭਣ ਲਈ ਨਿਕਲ ਗਿਆ।
ਬਹੁਤ ਪੈਂਡਾ ਉਹਨੇ ਕਸ ਕੱਛਿਆ ਹੈਂ, ਤੁਰਦਾ ਗਿਆ, ਤੁਰਦਾ ਗਿਆ, ਉਹਦੇ ਬੂਟ ਵੀ ਘਸ ਗਏ, ਉਹਦੇ ਕੱਪੜੇ ਵੀ ਪਾਟ ਗਏ, ਉਹਦੀ ਟੋਪੀ ਵੀ ਫਿਸ ਗਈ। ਅਤੇ ਇੱਕ ਜਦੋਂ ਜਾਂਦੇ ਜਾਂਦੇ ਉਹਨੂੰ ਇੱਕ ਬੁੱਢਾ ਮਿਲਿਆ ਛੋਟੇ ਕੱਦ ਦਾ। ਉਹ ਕਹਿੰਦਾ, ਨੌਜਵਾਨ, ਕਿੱਧਰ ਜਾ ਰਿਹਾ, ਕੀ ਹੋ ਗਿਆ? ਉਹਨੇ ਬੁੱਢੇ ਨੂੰ ਸਾਰੀ ਗੱਲ ਦੱਸੀ ਵੀ ਇਸ ਤਰ੍ਹਾਂ ਮੇਰੀ ਪਤਨੀ ਸੀ, ਡੱਡੀ ਸੀਗੀ, ਉਹ ਹੁਣ ਉੱਡ ਕੇ ਕੋਇਲ ਬਣ ਕੇ ਚਲੀ ਗਈ, ਪਤਾ ਨਹੀਂ ਕਿੱਥੇ ਚਲੀ ਗਈ, ਮੈਂ ਉਹਨੂੰ ਲੱਭਣਾ ਚਾਹੁੰਦਾ। ਉਹ ਬੁੱਢੇ ਨੇ ਦੱਸਿਆ ਵੀ ਉਹ ਮੇਰੀ ਧੀ ਸੀ, ਹੈਂ, ਉਹ ਛੋਟੇ ਹੁੰਦਿਆਂ ਤੋਂ ਹੀ ਬਹੁਤ ਹੀ ਚਤਰ, ਸੁਜਾਨ, ਚਲਾਕ ਸੀਗੀ ਅਤੇ ਮੈਨੂੰ ਇੱਕ ਦਿਨ ਉਹ 'ਤੇ ਗੁੱਸਾ ਆ ਗਿਆ, ਮੈਂ ਉਹਨੂੰ ਸ਼ਰਾਪ ਦਿੱਤਾ, ਤਿੰਨ ਸਾਲਾਂ ਵਾਸਤੇ ਉਹ ਡੱਡੀ ਬਣ ਗਈ ਸੀ। ਹੁਣ ਉਹਦਾ ਸ਼ਰਾਪ ਪੂਰਾ ਹੋਣ ਹੀ ਵਾਲਾ ਸੀਗਾ। ਤਾਂ ਫਿਰ ਉਸਨੇ ਉਸਨੂੰ ਦੱਸਿਆ ਬੁੱਢੇ ਨੇ ਵੀ ਤੂੰ ਆਹ ਮੇਰੇ ਤੋਂ ਇੱਕ ਗੋਲਾ ਲੈ ਜਾ, ਇਹ ਗੋਲਾ ਜਿੱਧਰ ਜਿੱਧਰ ਨੂੰ ਜਾਊਗਾ ਮਗਰ ਮਗਰ ਜਾਈਂ, ਉੱਥੇ ਤੈਨੂੰ ਤੇਰੀ ਡੱਡੀ ਮਿਲ ਜੂਗੀ। ਅਤੇ ਇਹ ਈਵਾਨ ਤੁਰਦਾ ਗਿਆ, ਤੁਰਦਾ ਗਿਆ, ਰਸਤੇ 'ਚ ਸਭ ਤੋਂ ਪਹਿਲਾਂ ਉਹਨੂੰ ਇੱਕ ਰਿੱਛ ਮਿਲਿਆ। ਹੈਂ, ਈਵਾਨ ਨੇ ਨਿਸ਼ਾਨਾ ਬੰਨ੍ਹਿਆ ਉਹਨੂੰ ਮਾਰਨ ਵਾਸਤੇ ਅਤੇ ਰਿੱਛ ਮਨੁੱਖਾਂ ਵਾਲੀ ਆਵਾਜ਼ ਵਿੱਚ ਬੋਲਿਆ, ਤੂੰ ਮੈਨੂੰ ਨਾ ਮਾਰ, ਕਿਸੇ ਦਿਨ ਤੈਨੂੰ ਮੇਰੀ ਲੋੜ ਪਏਗੀ। ਉਸਨੇ ਰਿੱਛ 'ਤੇ ਤਰਸ ਕਰਕੇ ਉਸਨੂੰ ਛੱਡ ਦਿੱਤਾ। ਥੋੜ੍ਹਾ ਥੋੜ੍ਹਾ ਅੱਗੇ ਗਿਆ ਤਾਂ ਉਹਨੂੰ ਇੱਕ ਮੁਰਗਾਬੀ ਉੱਡਦੀ ਹੋਈ ਦਿਸੀ। ਉਸਨੇ ਮਾਰਨ ਲੱਗਾ ਉਸਨੂੰ, ਤਾਂ ਉਹ ਵੀ ਇਨਸਾਨੀ ਆਵਾਜ਼ ਵਿੱਚ ਬੋਲੀ, ਕਹਿੰਦੀ, ਤੂੰ ਮੈਨੂੰ ਨਾ ਮਾਰ, ਇੱਕ ਦਿਨ ਤੈਨੂੰ ਮੇਰੀ ਲੋੜ ਪਏਗੀ। ਉਸਨੇ ਮੁਰਗਾਬੀ ਨੂੰ ਵੀ ਮਾਫ਼ ਕਰ ਦਿੱਤਾ। ਥੋੜ੍ਹਾ ਅੱਗੇ ਗਿਆ ਤਾਂ ਖਰਗੋਸ਼ ਵੀ ਮਨੁੱਖਾਂ ਵਾਲੀ ਆਵਾਜ਼ ਵਿੱਚ ਬੋਲ ਪਿਆ, ਈਵਾਨ, ਮੈਨੂੰ ਮਾਰ ਨਾ, ਪਤਾ ਕਿਸੇ ਦਿਨ ਤੈਨੂੰ ਮੇਰੀ ਲੋੜ ਪੈ ਜਾਏਗੀ। ਈਵਾਨ ਨੇ ਖਰਗੋਸ਼ ਨੂੰ ਨਾ ਮਾਰਿਆ ਤਾਂ ਅੱਗੇ ਤੁਰ ਪਿਆ। ਨੀਲੇ ਸਮੁੰਦਰਾਂ ਕੋਲੇ ਪਹੁੰਚਿਆ। ਰੇਤਲੇ ਕੰਢੇ ਉੱਤੇ ਔਖੇ ਸਾਹ ਲੈਂਦੀ ਪਈ ਮੱਛੀ ਦੇਖੀ। ਪਾਈਕ ਮੱਛੀ ਨੂੰ ਤਰਸ ਕਰਕੇ ਉਹਨੇ ਪਾਣੀ ਦੇ ਵਿੱਚ ਸਿੱਟ ਦਿੱਤਾ ਤਾਂ ਮੱਛੀ ਕਹਿੰਦੀ, ਤੇਰਾ ਬਹੁਤ ਬਹੁਤ ਧੰਨਵਾਦ, ਮੈਂ ਇੱਕ ਦਿਨ ਤੇਰੇ ਕੰਮ ਆਊਂਗੀ। ਅੱਗੇ ਹੁਣ ਗੋਲਾ ਰੁੜਦਾ ਰੁੜਦਾ ਇੱਕ ਜੰਗਲ ਤੱਕ ਪਹੁੰਚ ਗਿਆ। ਜੰਗਲ ਵਿੱਚ ਇੱਕ ਝੁੱਗੀ ਸੀਗੀ ਅਤੇ ਉਹ ਝੁੱਗੀ ਦੇ ਵਿੱਚ ਇੱਕ ਜਾਦੂਗਰਨੀ ਸੀ। ਅਤੇ ਉਸਨੇ ਜਦੋਂ ਝੁੱਗੀ ਕੋਲ ਜਾ ਕੇ ਕਿਹਾ ਵੀ ਮੈਨੂੰ ਕੁਛ ਭੁੱਖ ਲੱਗੀ ਹੈ, ਖਾਣ ਨੂੰ ਮਿਲੂਗਾ? ਤਾਂ ਜਾਦੂਗਰਨੀ ਨੇ ਉਸਨੂੰ ਖਾਣ ਨੂੰ ਵੀ ਦਿੱਤਾ ਅਤੇ ਉਸ ਦੀ ਸੇਵਾ ਵੀ ਕੀਤੀ। ਅਤੇ ਉਹ ਇੱਕ ਬਾਬਾ ਯਾਗਾ ਨੇ ਪੁੱਛਿਆ ਵੀ ਤੂੰ ਇੱਥੇ ਕੀ ਕਰਨ ਆਇਆ? ਈਵਾਨ ਨੇ ਕਿਹਾ, ਬੁੱਢੀਏ ਚੁੜੇਲੇ, ਮੈਨੂੰ ਮੈਂ ਤੈਨੂੰ ਸਮਝ ਗਿਆ, ਨਹੀਂ ਤਾਂ ਮੈਂ ਤੈਨੂੰ ਮਾਰ ਦੂੰਗਾ, ਮੈਨੂੰ ਦੱਸ ਦੇ ਵੀ ਮੇਰੀ ਪਤਨੀ ਕਿੱਥੇ ਹੋਊਗੀ। ਤਾਂ ਉਸਨੇ ਸਾਰਾ ਕੁਛ ਦੱਸਤਾ ਵੀ ਤੇਰੀ ਪਤਨੀ ਤਾਂ ਇੱਕ ਕੋਸ਼ਚੇਈ ਦੀ ਜਕੜ 'ਚ ਹੈ, ਜੇ ਤੂੰ ਉਹ ਉਹਨੂੰ ਮਾਰਨਾ ਬਹੁਤ ਔਖਾ ਹੈ, ਉਹਦੀ ਜਿਹੜੀ ਜਾਨ ਹੈ ਇੱਕ ਸੂਈ ਦੇ ਨੱਕੇ ਦੇ ਵਿੱਚ ਹੈ, ਸੂਈ ਜਿਹੜੀ ਹੈਗੀ ਹੈ ਇੱਕ ਆਂਡੇ 'ਚ ਹੈ, ਆਂਡਾ ਮੁਰਗਾਬੀ ਦੇ ਢਿੱਡ 'ਚ ਹੈ ਅਤੇ ਮੁਰਗਾਬੀ ਖਰਗੋਸ਼ ਦੇ ਢਿੱਡ 'ਚ ਹੈ, ਖਰਗੋਸ਼ ਇੱਕ ਪੱਥਰ ਦੇ ਸੰਦੂਕ 'ਚ ਹੈ ਅਤੇ ਸੰਦੂਕ ਸ਼ਾਹ ਬਲੂਤ ਦੇ ਉੱਚੇ ਦਰੱਖਤ ਦੇ ਟੀਸੀ 'ਤੇ ਟੰਗਿਆ ਹੋਇਆ। ਜੇ ਤੂੰ ਉਸ ਤੱਕ ਪਹੁੰਚ ਸਕਦਾ ਤਾਂ ਆਪਣੀ ਪਤਨੀ ਨੂੰ ਛੁਡਾ ਸਕਦਾ। ਤਾਂ ਈਵਾਨ ਨੇ ਦੇਰ ਨਾ ਲਾਈ, ਫਟਾਫਟ ਬਾਹਰ ਨੂੰ ਗਿਆ ਲੱਭਣ ਵਾਸਤੇ। ਤੁਰਦਿਆਂ ਤੁਰਦਿਆਂ ਉਹਨੂੰ ਸਮਾਂ ਹਾਲੇ ਥੋੜ੍ਹਾ ਹੀ ਹੋਇਆ ਸੀ ਕਿ ਸ਼ਾਹ ਬਲੂਤ ਦੇ ਉੱਚੇ ਦਰੱਖਤ ਦਿਸ ਗਿਆ। ਅਤੇ ਉੱਚੇ ਦਰੱਖਤ ਨੂੰ ਜਦੋਂ ਉਹਨੇ ਦੇਖਿਆ, ਟੀਸੀ ਦੇ ਉੱਤੇ ਇੱਕ ਛੋ ਇੱਕ ਸੰਦੂਕ ਪਿਆ ਸੀ। ਇੰਨੇ ਨੂੰ ਇੱਕ ਰਿੱਛ ਭੱਜਿਆ ਭੱਜਿਆ ਆਇਆ। ਰਿੱਛ ਨੇ ਸ਼ਾਹ ਬਲੂਤ ਦੇ ਦਰੱਖਤ ਨੂੰ ਤੋੜ ਦਿੱਤਾ, ਸੰਦੂਕ ਹੇਠਾਂ ਡਿੱਗ ਪਿਆ ਅਤੇ ਟੁੱਟ ਕੇ ਖੁੱਲ੍ਹ ਗਿਆ। ਸੰਦੂਕ ਵਿੱਚੋਂ ਇੱਕ ਖਰਗੋਸ਼ ਨੇ ਛਾਲ ਮਾਰੀ, ਇੰਨੀ ਤੇਜ਼ੀ ਨਾਲ ਉਹ ਨੱਠਿਆ ਕਿ ਜਿੰਨਾ ਉਹ ਨੱਠ ਸਕਦਾ ਸੀ, ਅਤੇ ਉਸਦੇ ਉਹ ਡਿੱਗ ਪਿਆ ਅਤੇ ਉਸਦੇ ਪੇਟ ਵਿੱਚੋਂ ਇੱਕ ਜਿਹੜੇ ਖਰਗੋਸ਼ ਨੂੰ ਇਹਨੇ ਮਾ ਮਾਫ ਕੀਤਾ ਸੀਗਾ। ਉਹ ਖਰਗੋਸ਼ ਨੇ ਇਹਨੂੰ ਮਾਰ ਦਿੱਤਾ ਅਤੇ ਪਹਿਲੇ ਖਰਗੋਸ਼ ਦਾ ਪਿੱਛਾ ਕਰਨ ਲੱਗਾ ਹੈਂ ਅਤੇ ਪਹਿਲੇ ਖਰਗੋਸ਼ ਨੂੰ ਫੜ ਲਿਆ ਅਤੇ ਉਹਦੀ ਬੋਟੀ ਬੋਟੀ ਕਰ ਛੱਡੀ। ਖਰਗੋਸ਼ ਦੇ ਢਿੱਡ ਵਿੱਚੋਂ ਇੱਕ ਮੁਰਗਾਬੀ ਉੱਡ ਕੇ ਨਿਕਲ ਗਈ। ਉੱਡਦੀ ਉੱਡਦੀ ਅਸਮਾਨ ਤੱਕ ਪਹੁੰਚੀ। ਜਿਹੜੀ ਮੁਰਗਾਬੀ ਉਹ ਉਹਦੇ ਹੱਥੋਂ ਟੁੱਟ ਪਈ ਅਤੇ ਉਹਨੇ ਉਹਨੂੰ ਮਾਰ ਦਿੱਤਾ ਅਤੇ ਪਹਿਲੀ ਮੁਰਗਾਬੀ ਨੇ ਇੱਕ ਆਂਡਾ ਸੁੱਟ ਦਿੱਤਾ। ਆਂਡਾ ਹੇਠਾਂ ਨੀਲੇ ਸਮੁੰਦਰ ਵਿੱਚ ਡਿੱਗ ਪਿਆ ਅਤੇ ਇਹ ਵੇਖ ਕੇ ਇਵਾਨ ਦੇ ਅੱਖਾਂ 'ਚ ਅੱਥਰੂ ਆ ਗਏ। ਹੁਣ ਕੀ ਕੀਤਾ ਜਾਵੇ? ਸਮੁੰਦਰ ਵਿੱਚੋਂ ਕਿਵੇਂ ਆਂਡਾ ਲੱਭਾਂ ਲੱਭਾਂ? ਥੋੜ੍ਹੀ ਦੇਰ ਨੂੰ ਦੇਖਿਆ ਕਿ ਪਾਈਕ ਮੱਛੀ ਆਪਦੇ ਮੂੰਹ ਵਿੱਚ ਆਂਡਾ ਲਈ ਆਉਂਦੀ ਹੈ। ਉਸਨੇ ਮੱਛੀ ਤੋਂ ਆਂਡਾ ਲਿਆ, ਉਹ 'ਚ ਸੂਈ ਕੱਢੀ, ਉਹਦਾ ਨੱਕਾ ਤੋੜ ਤੋੜਤਾ ਅਤੇ ਅਮਰ ਚੇਸ਼ਚਈ ਹਮੇਸ਼ਾ ਵਾਸਤੇ ਖਤਮ ਹੋ ਗਿਆ। ਅਤੇ ਪਰ ਉਹ ਹੁਣ ਕੀ ਕਰ ਸਕਦਾ ਸੀਗਾ? ਉਸਨੂੰ ਆਪਣੀ ਪਤਨੀ ਤਾਂ ਹਲੇ ਦਿਸੀ ਨਹੀਂ। ਇਸ ਲਈ ਇਵਾਨ ਨੇ ਸੂਈ ਦਾ ਨੱਕਾ ਫਟਾਫਟ ਤੋੜਿਆ, ਚੇਸ਼ਚਈ ਨੂੰ ਮਾਰ ਕੇ ਡੇਗਤਾ। ਫਿਰ ਇਵਾਨ ਚੇਸ਼ਚਈ ਦੇ ਚਿੱਟੇ ਪੱਥਰ ਵਾਲੇ ਮਹਿਲ 'ਚ ਗਿਆ। ਚਤਰ ਸੁਜਾਨ ਵਸੀਲੀਸਾ ਭੱਜੀ ਆਈ ਉਹਨੂੰ ਲੈਣ ਲਈ ਅਤੇ ਉਹਨਾਂ ਨੇ ਸ਼ਹਿਦ ਮਿੱਠੇ ਬੁੱਲ੍ਹਾਂ ਨੂੰ ਚੁੰਮ ਲਿਆ। ਇਵਾਨ ਅਤੇ ਚਤਰ ਸੁਜਾਨ ਵਸੀਲੀਸਾ ਵਾਪਸ ਆਪਣੇ ਘਰ ਆ ਗਏ। ਉਹਨਾਂ ਨੇ ਰਲ ਕੇ ਖੁਸ਼ੀ ਮਨਾਈ, ਲੰਮੀ ਉਮਰ ਭੋਗੀ, ਉਦੋਂ ਤੱਕ ਜਦੋਂ ਤੱਕ ਉਹ ਅਸਲੋਂ ਹੀ ਬੁੱਢੀ ਨਹੀਂ ਹੋ ਗਈ। ਅੱਜ ਦੀ ਕਹਾਣੀ ਖਤਮ ਹੁੰਦੀ। ਇਹ ਸੀ ਇਵਾਨ ਤੇ ਡੱਡੂ ਜ਼ਾਰ-ਜ਼ਾਦੀ ਦੀ ਅਮਰ ਪ੍ਰੇਮ ਕਹਾਣੀ। ਇਸ ਕਹਾਣੀ ਤੁਹਾਨੂੰ ਸਿੱਖਿਆ ਮਿਲਦੀ ਹੈ ਕਿ ਸੱਚਾ ਪਿਆਰ ਕਦੇ ਨਹੀਂ ਮਰਦਾ। ਰੂਪ ਨਹੀਂ, ਸਾਫ਼ ਦਿਲ ਤੇ ਵਿਸ਼ਵਾਸ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਜੇ ਤੁਸੀਂ ਇਹ ਕਹਾਣੀ ਪਸੰਦ ਕੀਤੀ ਹੈ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰ ਸਕਦੇ ਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਫਿਰ ਮਿਲਾਂਗੇ ਇੱਕ ਹੋਰ ਦਿਲ ਛੂਹਣ ਵਾਲੀ ਕਹਾਣੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ, ਬਹੁਤ ਸਾਰਾ ਪਿਆਰ ਤੇ ਆਸ਼ੀਰਵਾਦ। ਅਕਸਰ ਜਾਹਿਲ, ਵਿਹਲੜ, ਨਿਕੰਮੇ।